ਅਤੇ ਚਵਰਛਤਰ ਤਖਤ ਦੇ ਮਾਲਕ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਜੁੜ ਬੈਠੀ ਗੁਰੂ ਪਿਆਰੀ ਗੁਰੂ ਸਵਾਰੇ ਸਾਧ ਸੰਗਤ ਦੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਥੈ ਜਾਏ ਮਹੈ ਮਨ ਸਤਿਗੁਰੂ ਸੋ ਥਾਨ ਸੁਹਾਵਾ RAM ਰਾਜੀ ਮੇਰੀ ਪੀੜੀ ਦੇ ਮਾਲਕ ਗੁਰੂ ਹਰਗੋਬਿੰਦ ਪਾਤਸ਼ਾਹ ਇਸ ਇਲਾਕੇ ਦੇ ਭਾਗ ਜਗਾਵਣ ਦੇ ਵਾਸਤੇ ਇਸ ਮੁਬਾਰਕ ਅਸਥਾਨ ਤੇ ਉੱਤੇ ਆਏ ਤੇ ਜਦੋਂ ਸਾਡੇ ਸੱਚੇ ਪਾਤਸ਼ਾਹ ਆ ਗਏ ਤਾਂ ਇਹ ਜਿਹੜੀ ਥਾਂ ਹੈ ਇਹ ਸਤਿਕਾਰਯੋਗ ਹੋ ਗਈ ਇਹ ਪੂਜਣਯੋਗ ਹੋ ਗਈ ਜਦੋਂ 6ਵੇਂ ਪਾਤਸ਼ਾਹ ਜੀ ਇਸ ਅਸਥਾਨ ਤੇ ਆਏ ਉਸ ਦਿਨ ਦੇ ਦਿਹਾੜੇ ਨੂੰ ਮਨਾਉਣ ਦੇ ਲਈ ਆਪਾਂ ਜੁੜ ਬੈਠੇ ਜਿਵੇਂ ਜਿਸ ਥਾਂ ਦੇ ਉੱਤੇ ਸਤਿਗੁਰੂ ਜੀ ਬੈਠੇ ਨੇ ਉਹ ਥਾਂ ਜਿਹੜੀ ਹੈ ਅਦਭਜੋਗ ਹੋ ਗਈ ਸਤਕਾਰਯੋਗ ਹੋ ਗਈ ਕਿਉਂਕਿ ਉੱਥੇ ਰੱਬ ਦੇ ਨਾਮ ਦੀ ਗੱਲ ਹੋਈ ਗੁਰੂ ਦੀ ਸਿਫਤ ਗੁਰੂ ਦੀ ਵਡਿਆਈ ਹੋਈ ਇਸੇ ਤਰ੍ਹਾਂ ਜਿਨ੍ਹਾਂ ਦਿਲਾਂ ਦੇ ਵਿੱਚ ਜਿਨ੍ਹਾਂ ਮਨਾਂ ਦੇ ਵਿੱਚ ਸੱਚੇ ਪਾਤਸ਼ਾਹ ਜੀ ਦੀ ਅੰਮ੍ਰਿਤ ਮਈ ਬਾਣੀ ਦਾ ਵਾਸਾ ਹੋ ਜਾਵੇ ਉਹ ਹਿਰਦੇ ਰੂਪੀ ਜਿਹੜਾ ਘਰ ਹੈ ਉਹ ਵੀ ਬੜਾ ਸੋਹਣਾ ਤੇ ਬੜਾ ਚੰਗਾ ਹੋ ਜਾਂਦਾ ਹੈ ਅਪਾ ਜਦੋਂ ਜਪਜੀ ਸਾਹਿਬ ਦਾ ਪਾਠ ਕਰਦੇ ਆ ਤਾਂ ਗੁਰੂ ਨਾਨਕ ਪਾਤਸ਼ਾਹ ਜੀ ਇੱਕ ਸਵਾਲ ਰੱਖਦੇ ਆ ਕਿਵ ਸਚਿਆਰਾ ਹੋਈਐ ਕਿਵ ਕੂੜੈ ਟੁਟੈ ਪਾਵੈ ਅਸੀਂ ਪ੍ਰਮਾਤਮਾ ਦੇ ਪ੍ਰਕਾਸ਼ ਦੇ ਲਈ ਅੰਦਰੋਂ ਸਚਿਆਰ ਕੇ ਦਾ ਹੋਈਏ ਸਾਡੇ ਆਦੇ ਰੱਬ ਦੇ ਵਿਚਾਰ ਜੋ ਕੂੜ ਦੀ ਕੰਧ ਹੈ ਅਸੀਂ ਬਣਾ ਲਈ ਹਉਮੇ ਦੀ ਕੰਧ ਅਸੀਂ ਬਣਾਈ ਉਹ ਪਾਲ ਜਿਹੜੀ ਹੈ ਕੂੜ ਦੀ ਉਹ ਕਿਵੇਂ ਹੁੰਦੀ ਆਪ ਹੀ ਗੁਰੂ ਨਾਨਕ ਸਾਹਿਬ ਨੇ ਜਵਾਬ ਦਿੱਤਾ ਹੈ ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਮ ਇਹ ਹਉਮੈ ਦੀ ਕੰਧ ਇਹ ਕੂੜ ਦੀ ਕੰਧ ਉਦੋਂ ਟੁੱਟਦੀ ਹੈ ਜਦੋਂ ਅਸੀਂ ਪਰਮਾਤਮਾ ਦੀ ਰਜ਼ਾ ਦੇ ਵਿੱਚ ਉਹਦੇ ਹੁਕਮ ਦੇ ਵਿੱਚ ਚੱਲਦੇ ਪਰ ਉਹਦੇ ਹੁਕਮ ਦੀ ਸਮਝ ਵੀ ਤੇ ਸਾਨੂੰ ਉਦੋਂ ਹੀ ਪੈਣੀ ਹੈ ਜਦੋਂ ਅਸੀਂ ਗੁਰ ਸ਼ਬਦ ਦੇ ਨਾਲ ਜੁੜਦੇ ਬਾਣੀ ਦੇ ਨਾਲ ਜੁੜਦੇ ਗੁਰੂ ਦੀ ਸਿੱਖਿਆ ਦੇ ਨਾਲ ਜੁੜਦੇ ਤੇ ਗੁਰੂ ਦੀ ਸਿੱਖਿਆ ਗੁਰੂ ਦੀ ਬਾਣੀ ਦੇ ਅੰਦਰ ਹੈ ਤਾਂ ਜਦੋਂ ਬਾਣੀ ਦਾ ਸਾਡੇ ਦਿਲ ਦੇ ਵਿੱਚ ਸਾਡੇ ਚਿੱਤ ਦੇ ਵਿੱਚ ਵਾਸਾ ਹੋ ਜਾਂਦਾ ਹੈ ਸਾਡੇ ਅਤੇ ਰੱਬ ਦੇ ਵਿਚਕਾਰ ਜਿਹੜੀ ਅਸੀਂ ਖੁਦ ਹੀ ਇੱਕ ਹਉਮੇ ਦੀ ਦੀਵਾਰ ਖੜੀ ਕਰ ਲਈ ਹੈ ਉਹ ਦੀਵਾਰ ਬਾਣੀ ਦੇ ਪ੍ਰਤਾਪ ਸਦਕਾ ਟਹਿ ਟੇੜੀ ਹੋ ਜਾਂਦੀ ਹੈ। ਤੋਂ ਜਿਵੇਂ ਇਸ ਥਾਂ ਦੇ ਉੱਤੇ ਗੁਰੂ ਸਾਹਿਬ ਆਣ ਕੇ ਬੈਠੇ ਉਹ ਸ਼ੂਭ ਸ਼ੋਭ ਨੀਕ ਹੋ ਗਈ ਜਿਨ੍ਹਾਂ ਦਿਲਾਂ ਦੇ ਵਿੱਚ ਗੁਰੂ ਦੀ ਯਾਦ ਹੈ ਗੁਰੂ ਦਾ ਨਾਮ ਹੈ ਉਹ ਦਿਲ ਵੀ ਬਹੁਤ ਸਾਫ਼ ਸੁਥਰੇ ਤੇ پاک ਪਵਿੱਤਰ ਹੋ ਜਾਂਦੇ। ਤੋ ਅਸੀਂ ਯਤਨ ਕਰਨਾ ਹੈ ਕਿ ਗੁਰੂ ਦਾ ਸ਼ਬਦ ਸਾਡੇ ਮਨਾਂ ਦੇ ਵਿੱਚ ਵਸੇ ਭਗਤ ਨਾਮਦੇਵ ਜੀ ਦਾ ਇੱਕ ਵਚਨ ਹੈ ਉਹਨਾਂ ਨੇ ਸੋਈ ਅਤੇ ਧਾਗੇ ਦਾ ਦ੍ਰਿਸ਼ਟਾਂਤ ਦਿੱਤਾ ਸੋਈ ਹੋਵੇ ਤੇ ਜੇ ਧਾਗਾ ਨਾ ਹੋਵੇ ਤੇ ਕੱਲੀ ਸੋਈ ਦੇ ਨਾਲ ਪਾਟਾ ਹੋਇਆ ਕੱਪੜਾ ਸਿੱਦਾ ਨਹੀਂ ਜਾ ਕੱਲਾ ਧਾਗਾ ਹੋਵੇ ਤੇ ਸੂਈ ਨਾ ਹੋਵੇ ਤੇ ਫੇਰ ਵੀ ਗੱਲ ਨਹੀਂ ਬਣਦੀ ਤੇ ਜੇ ਸੂਈ ਵੀ ਹੋਵੇ ਤੇ ਧਾਗਾ ਵੀ ਹੋਵੇ ਫਿਰ ਪਾਟੀ ਹੋਏ ਨੂੰ ਜੋੜ ਦਿਆ ਜਾਂਦਾ ਭਗਤ ਨਾਮਦੇਵ ਜੀ ਆਖਦੇ ਨੇ ਸੋਇਨੇ ਦੀ ਸੂਈ ਰੂਪੇ ਦਾ ਧਾਗਾ ਨਾਮੇ ਦਾ ਚਿੱਤ ਹਰ ਸਿਓ ਲਾਗਾ ਰਾਂਗਨ ਰਾਗ ਸੀਵਨ ਸੀਵ ਰਾਮ ਨਾਮ ਦਿਨ ਘਰੀ ਨਾ ਹੀ ਇਹ سونے ਦੀ ਸੋਈ ਗੁਰੂ ਦਾ ਸ਼ਬਦ ਹੈ ਬਾਣੀ ਹੈ ਸਾਡੀ ਜਿਹੜੀ ਸੁਰਤ ਹੈ ਇਹ ਚਾਦੀ ਦਾ ਤਾਗਾ ਜਦੋਂ ਸ਼ਬਦ ਦੇ ਵਿੱਚ ਸਾਡੀ ਸੁਰਤ ਜੁੜ ਜਾਂਦੀ ਹੈ ਤਾਂ ਅਸੀਂ ਰੱਬ ਦੇ ਨਾਲ ਜੁੜ ਜਾਂਦੇ ਹਾਂ ਤੋਂ ਆਪਾਂ ਜਦੋਂ ਵੀ ਪਾਠ ਕਰਗੇ ਪਹਿਲੀ ਗੱਲ ਇਹ ਆ ਕਿ ਗੁਰਬਾਣੀ ਦਾ ਪਾਠ ਕਰਨਾ ਹੈ ਸਿੱਖ ਦੇ ਜੀਵਨ ਦਾ ਅਹਿਮ ਅੰਗ ਹੈ ਗੁਰਬਾਣੀ ਦਾ ਪਾਠ ਗੁਰਬਾਣੀ ਦਾ ਪਾਠ ਕਰਨਾ ਹੈ ਤੇ ਉਹਦੇ ਅੰਦਰ ਸੁਰਤ ਜੋੜਨੀ ਹੈ ਭਾਵ ਬਾਣੀ ਨੂੰ ਸਮਝਣਾ ਹੈ ਔਰ ਜਦੋਂ ਅਸੀਂ ਬਾਣੀ ਨੂੰ ਸਮਝ ਗਏ ਬਾਣੀ ਨੂੰ ਦਿਲ ਵਿੱਚ ਵਸਾ ਲਿਆ ਬਾਣੀ ਦੇ ਮੁਤਾਬਕ ਜੀਵਨ ਜਿਉਣਾ ਸ਼ੁਰੂ ਕੀਤਾ ਸਾਡੇ ਅਮਲਾਂ ਦੇ ਵਿੱਚ ਗੁਰੂ ਦੀ ਸਿੱਖਿਆ ਆ ਗਈ ਅਸੀਂ ਪਰਮਾਤਮਾ ਦੇ ਨਾਲ ਜੁੜ ਜਾਵਾਂ ਫਿਰ ਅਸੀਂ ਉਸ ਅਵਸਥਾ ਦੇ ਉੱਤੇ ਪਹੁੰਚਾਂਗੇ ਜਿਸ ਅਵਸਥਾ ਦੇ ਬਾਰੇ ਬਾਣੀ ਆਖਦੀ ਹੈ ਆਬ ਤੋ ਜਾਏ ਚੜੇ ਸਿੰਘਾਸਨ ਮਿਲਹਿ ਸਰਪਨ ਤੋਂ ਸਿੱਖ ਦੇ ਜੀਵਨ ਦਾ ਅਹਿਮ ਅੰਗ ਹੈ ਬਾਣੀ ਦੇ ਨਾਲ ਜੁੜ ਜਿਵੇਂ ਅੱਜ ਦੇ ਜੋ ਸਮਾਗਮ ਨੇ ਸੁਖਮਨੀ ਸਾਹਿਬ ਜੀ ਦੇ ਪਾਠ ਵੀ ਮਾਵਾ ਭੈਣਾਂ ਬੀਬੀਆਂ ਨੇ ਕੀਤੇ ਸੁਖਮਨੀ ਸਾਹਿਬ ਦੇ ਵਿੱਚ ਹੀ ਇੱਕ ਬਚਨ ਬੜਾ ਪਿਆਰਾ ਹੈ ਗੁਰੂ ਦਾ ਸਾਰੇ ਬਚਨ ਪਿਆਰੇ ਪਰ ਬਾਣੀ ਕਿਵੇਂ ਆਸਰਾ ਬਣਦਾ ਜੇ ਇਸ ਗੱਲ ਨੂੰ ਸਮਝਣਾ ਹੋਵੇ ਜਿਵੇਂ ਆਪਾਂ ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਬੈਠੇ ਆ ਉੱਪਰ ਸਾਡੇ ਛੱਤ ਹੈ ਇਹ ਛੱਤ ਕਿਹਦੇ ਆਸਰੇ ਦੇ ਉੱਤੇ ਟਿਕੀ ਧੰਮਾਂ ਦੇ ਆਸਰੇ ਸਾਡਾ ਜਿਹੜਾ ਮਨ ਹੈ ਇਹ ਵੀ ਬੜਾ ਡਾਵਾ ਡੋਲ ਹੁੰਦਾ ਕੋਈ ਦੁੱਖ ਆ ਜੇ ਮਨ ਡੋਲ ਜਾਂਦਾ ਰੋਗ ਆ ਜੇ ਮਨ ਡੋਲ ਜਾਂਦਾ ਔਰ ਜਦੋਂ ਮਨ ਡੋਲਦਾ ਵਾ ਜਿਹੜੇ ਤੇ ਗੁਰੂ ਦੇ ਸਿੱਖ ਹੁੰਦੇ ਨੇ ਉਹ ਫੇਰ ਵੀ ਗੁਰੂ ਦਾ ਆਸਰਾ ਲੈਣ ਕਬਰਾਉਣਗੇ ਔਰ ਕਈ ਜਿਹੜੇ ਨੇ ਦੁੱਖਾਂ ਦੇ ਵੇਣੇ ਉਹ ਕਿਸੇ ਹੋਰ ਪਾਸੇ ਵੀ ਤੁਰ ਪੈਂਦੇ ਗੁਰੂ ਨੇ ਆਖਿਆ ਜੇ ਡੋਲਦੇ ਹੋਏ ਮਨ ਨੂੰ ਟਿਕਾਉਣਾ ਹੈ ਜਿਉ ਮੰਦਰ ਕੋ ਥਮ ਥਮਣ ਤਿਉ ਗੁਰ ਕਾ ਸ਼ਬਦ ਮਨ ਅਸਥਮ ਜੇ ਮੈਂ ਸ਼ਾਤਰ ਨੂੰ ਥਮ ਟਿਕਾਉਂਦੇ ਨੇ ਇਸ ਮਨ ਨੂੰ ਗੁਰੂ ਦਾ ਸ਼ਬਦ ਟਿਕਾਉਂਦਾ ਗੁਰੂ ਨੇ ਇੱਕ ਗੱਲ ਹੋਰ ਵੀ ਬੜੀ ਪਿਆਰੀ ਆਖੀ ਚਿੰਤਾਵਾਂ ਜ਼ਿੰਦਗੀ ਦੇ ਵਿੱਚ ਆਉਂਦੀਆਂ ਰਹਿੰਦੀਆਂ ਨੇ ਚਲੀਆਂ ਵੀ ਜਾਂਦੀਆਂ ਨੇ ਚਿੰਤਾਵਾਂ ਦਾ ਬੋਝ ਆਇਆ ਬੰਦਾ ਕਈ ਰੋਗਾਂ ਦੇ ਵਿੱਚ ਵਿਕਰ ਜਾਂਦਾ ਇਹਨੂੰ ਆਪਾਂ ਕਹਿੰਦੇ ਜੀ ਬੰਦੇ ਨੂੰ ਡਿਪਰੈਸ਼ਨ ਹੋ ਗਿਆ ਗੁਰੂ ਦੀ ਬਾਣੀ ਕੀ ਆਖਦੀ ਬਾਣੀ ਆਖਦੀ ਆ ਜੇ ਸਾਡੇ ਹਿਰਦੇ ਦੇ ਵਿੱਚ ਸ਼ਬਦ ਵਸ ਜਾਵੇ ਬਾਣੀ ਵਸ ਜਾਵੇ ਤਾਂ ਸਾਰੀਆਂ ਚਿੰਤਾਵਾਂ ਦੂਰ ਹੋ ਜਾਂਦੀਆਂ ਸਾਰੀਆਂ ਚਿੰਤਾਵਾਂ ਨੂੰ ਦੂਰ ਕਰਨ ਵਾਲੀ ਗੁਰੂ ਦੀ ਬਾਣੀ ਹੈ ਤਰਕੀ ਬਾਣੀ ਆਈ ਤਿੰਨ ਸਗਲੀ ਚਿੰਤ ਮਿਟਾਈ ਸਗਲੀ ਚਿੰਤ ਸਾਰੀਆਂ ਹੀ ਚਿੰਤਾਵਾਂ ਮਿਟ ਜਾਂਦੀਆਂ ਜਦੋਂ ਧੁਰ ਕੀ ਬਾਣੀ ਦੇ ਨਾਲ ਜੁੜਦੇ ਹਾਂ ਕੋਈ ਅਸੀਂ ਆਪਣੇ ਜੀਵਨ ਦੇ ਵਿੱਚ ਹਮੇਸ਼ਾ ਹੀ ਬਾਣੀ ਦੇ ਲੜ ਲੱਗਣਾ ਗੁਰਬਾਣੀ ਦਾ ਪਾਠ ਕਰਨਾ ਗੁਰਬਾਣੀ ਨੂੰ ਅਮਲਾਂ ਦੇ ਵਿੱਚ ਲਿਆਉਣਾ ਮੇਰੀ ਪੀੜੀ ਦੇ ਮਾਲਕ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਦਿਹਾੜੇ ਨੂੰ ਮਨਾਉਣ ਦੇ ਲਈ ਆਪਾਂ ਬੈਠੇ ਹਾਂ ਸੱਚੇ ਪਾਤਸ਼ਾਹ ਨੇ ਕੱਲ ਹੀ ਦਿਹਾੜਾ ਲੰਘ ਕੇ ਗਿਆ ਸਨ 1606 ਦੇ ਵਿੱਚ ਅਕਾਲ ਤਖਤ ਸਾਹਿਬ ਦੀ ਸਿਰਜਣਾ ਤੋਂ ਬਾਅਦ ਅਕਾਲ ਤਖਤ ਸਾਹਿਬ ਵਿਖੇ ਬਿਰਾਜਮਾਨ ਹੋ ਕੇ ਥੜੇ ਸਾਹਿਬ ਦੇ ਉੱਪਰ ਦੋ ਤਲਵਾਰਾਂ ਕਿਰਪਾਨਾਂ ਧਾਰਨ ਕੀਤੀ ਕੱਲ ਹੀ ਦਿਨ ਲੰਘ ਕੇ ਗਿਆ ਇੱਕ ਮੀਰੀ ਦੀ ਇੱਕ ਪੀਰੀ ਦੀ ਇਹ ਦੋਨੋਂ ਹੀ ਸ਼ਬਦ ਫਾਰਸੀ ਦੇ ਨੇ ਮੀਰ ਦਾ ਮਤਲਬ ਹੈ ਹੁਕਮ ਦੇਣ ਵਾਲਾ ਹਾਕਮ ਬਾਦਸ਼ਾਹ ਪੀਰ ਦਾ ਮਤਲਬ ਹੈ ਰੋਹਾਨੀਅਤ ਦੇ ਰੰਗ ਦੇ ਵਿੱਚ ਰੰਗਿਆ ਹੋਇਆ ਰੱਬ ਦੇ ਨਾਲ ਇੱਕ ਮਿਕ ਹੋਇਆ ਸੰਤ ਪਹਿਲੇ ਲੋਕ ਕਹਿੰਦੇ ਸੀ ਮੀਰ ਕਦੀ ਪੀਰ ਨਹੀਂ ਹੋ ਸਕਦਾ ਬਾਦਸ਼ਾਹ ਭਗਤੀ ਕਿਵੇਂ ਕਰ ਸਕਦਾ ਭਗਤੀ ਕਰਨ ਵਾਲਿਆਂ ਦੇ ਬਾਰੇ ਕਿਹਾ ਜਾਂਦਾ ਸੀ ਇਹ ਰਾਜ ਨਹੀਂ ਕਰ ਸਕਦਾ ਇਹ ਕੀ ਰਾਜ ਕਰਨਗੇ ਭਗਤੀ ਅੱਜ ਵੀ ਇਹ ਗੱਲ ਕਹਿ ਦਿੱਤੀ ਜਾਂਦੀ ਹੈ ਕਿ ਧਰਮ ਵੱਖਰਾ ਬਾਤ ਤੇ ਰਾਜਨੀਤੀ ਵੱਖਰੀ ਪਰ ਮੀਰੀ ਪੀਰੀ ਦਾ ਸਿਧਾਂਤ ਕਹਿੰਦਾ ਹੈ ਧਰਮ ਪਹਿਲੇ ਹੈ ਰਾਜਨੀਤੀ ਬਾਅਦ ਚ ਹੈ ਤੇ ਜੇ ਧਰਮ ਦੇ ਮੁਤਾਬਕ ਰਾਜਨੀਤੀ ਹੈ ਉਹ ਰਾਜਨੀਤੀ ਸੰਸਾਰ ਦਾ ਭਲਾ ਕਰੇਗੀ ਉਹ ਸੰਸਾਰ ਦੇ ਅੰਦਰ ਸਰਬੱਤ ਦੇ ਭਲੇ ਦੀ ਗੱਲ ਕਰੇਗੀ ਹਰ ਕੀ ਧਰਮ ਦੇ ਮੁਤਾਬਕ ਧਰਮ ਕੀ ਹੈ ਸਾਡ ਨੂੰ ਤੇ ਆਪਣੇ ਧਰਮ ਦਾ ਪਤਾ ਹੀ ਹੈ ਨਾ ਨਾ ਕੋ ਬੈਰੀ ਨਹੀਂ ਬੇਗਾਨਾ ਸਗਲ ਸੰਗ ਹਮ ਕੋ ਬਣ ਆਈ ਇਹ ਕਾਰਨ ਦੁਨੀਆ ਦੇ ਲੋਕ ਕਹਿੰਦੇ ਸੀ ਇਹ ਜਿਹੜੀ ਕਿਰਪਾਨ ਹੈ ਇਹ ਮਾਰੂ ਹੈ ਪਰ ਜਦੋਂ ਇਹ ਹੀ ਕਿਰਪਾਨ ਗੁਰੂ ਦੇ ਘਰ ਦੇ ਵਿੱਚ ਆਈ ਤਾਂ ਗੁਰੂ ਦੇ ਘਰ ਨੇ ਦੱਸਿਆ ਇਹ ਕਿਰਪਾਨ ਮਾਰੂ ਨਹੀਂ ਇਹ ਕਿਰਪਾਨ ਉਸਾਰੂ ਹੈ ਜੇ ਪਿਛੇ ਧਰਮ ਹੋਵੇ ਜੇ ਪਿਛੇ ਧਰਮ ਹੈ ਇਹ ਕਿਰਪਾਨ ਫਿਰ ਉਸਾਰੂ ਹੈ ਜੇ ਪਿਛੇ ਧਰਮ ਹੈ ਤਾਂ ਰਾਜ ਉਸਾਰੂ ਹੈ ਤੇ ਜੇ ਧਰਮ ਨਹੀਂ ਤੇ ਉਹ ਗੱਲ ਮਾਰੂ ਹੈ ਤਾਂ ਇਸ ਗੱਲ ਨੂੰ ਸਮਝਣਾ ਹੈ ਪਾਤਸ਼ਾਹ ਨੇ ਦੋ ਕਿਰਪਾ ਨਾਲ ਧਾਰਨ ਕੀਤੀਆਂ ਨੇ ਪੀਰੀ ਦੀ ਭਗਤੀ ਦੀ ਤੇ ਮੀਰੀ ਦੀ ਸ਼ਕਤੀ ਧਰਮ ਦੀ ਰਾਜਨੀਤੀ ਦੀ ਹਰ ਸਾਨੂੰ ਇਹ ਸਿਧਾਂਤ ਦਤੇ ਆ ਆਪਾਂ ਨਾ ਆਪਣੇ ਇਤਿਹਾਸ ਦੇ ਵਿੱਚੋਂ ਇਹਨਾਂ ਗੱਲਾਂ ਨੂੰ ਬੜਾ ਵਾਕੂਭੀ ਸਮਝ ਸਕਦੇ ਹਾਂ ਇੱਕ ਤੇ ਬਾਬਾ ਬੰਦਾ ਸਿੰਘ ਬਹਾਦਰ ਦੇ ਵੇਲੇ ਸਾਡਾ ਰਾਜ ਆਇਆ ਜਿਹੜੇ ਲੋਕ ਜ਼ਮੀਨਾਂ ਵਹੁੰਦੇ ਸੀ ਇਹ ਪਹਿਲਾਂ ਜ਼ਮੀਨਾਂ ਦੇ ਮਾਲਕ ਨਹੀਂ ਸੀ ਹੁੰਦੇ ਧਰਮੋ ਦਾ ਕੀ ਐ ਉਹ ਨਹੀਂ ਸੀ ਮਸਲਾ ਉਹਨਾਂ ਨੂੰ ਮੁਜ਼ਾਰਿਅ ਕਿਹਾ ਜਾਂਦਾ ਸੀ ਹਲਵਾਹਕਰ ਜ਼ਗੀਰਦਾਰੋਂ ਇੱਥੇ ਪ੍ਰਥਾ ਸੀ ਹਲ ਵਾਹਣ ਵਾਲੇ ਜ਼ਮੀਨਾਂ ਦੇ ਮਾਲਕ ਨਹੀਂ ਸੀ ਮੇਰੀ ਪੀੜੀ ਦੇ ਸਿਧਾਂਤ ਤੇ ਚੱਲਦਿਆਂ ਬਾਬਾ ਬੰਦਾ ਸਿੰਘ ਬਹਾਦਰ ਨੇ ਜਦੋਂ ਰਾਜ ਕਾਇਮ ਕੀਤਾ ਹਲਵਾਹਕਰ ਨੂੰ ਜ਼ਮੀਨਾਂ ਦੇ ਮਾਲਕ ਬਣਾਇਆ بابا بندہ سنگھ بہادر نے جب راج قائم کیتا تے مور جاری کیتی مور اتے اپنا نام نہیں لکھیا کی لکھیا دے گو تے گو فتے نسرت بید رنگ زافت آز نانک گرو گو بند سنگھ خال سے دی دیکھ کے تیگ دے, دے ویت فتے ہویا اے فتے گرو نانک دیا اے فتے گرو گو بند سنگھ ਰਾਜ ਕਰਦੇ ਆ ਜੇ ਗੁਰੂ ਨਾਨਕ ਤੇ ਗੁਰੂ ਗੋਬਿੰਦ ਸਿੰਘ ਚਿੱਤਿਆਂ ਦੇ ਵਿੱਚ ਹੋਵੇ ਉਹ ਰਾਜ ਜਿਹੜਾ ਹੈ ਉਹ ਸਮਾਜ ਦਾ ਭਲਾ ਕਰੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਦੇਖ ਲੋ ਉਹਨਾਂ ਦੇ ਬਾਰੇ ਆਪਾਂ ਪੜ੍ਹ ਲਈਏ ਇੱਕ ਬੜੀ ਪਿਆਰੀ ਗੱਲ ਹੁੰਦੀ ਹੈ ਉਹਨਾਂ ਦੇ ਇਤਿਹਾਸ ਵਿੱਚ ਲਾਹੌਰ ਸ਼ਹਿਰ ਦੇ ਇੱਕ ਵਾਰੀ ਕੁਝ ਸਿੱਖ ਤੇ ਹਿੰਦੂ ਭਰਾ ਸ਼ੇਰੇ ਪੰਜਾਬ ਦੇ ਪਾਸ ਲੱਗੇ ਮਹਾਰਾਜਾ ਸਾਹਿਬ ਸਵੇਰੇ ਸਵੇਰ ਸਾਡੇ ਕੰਨਾਂ ਦੇ ਵਿੱਚ ਅਜ਼ਾਨ ਦੀ ਆਵਾਜ਼ ਪੈਂਦੀ ਜਦੋਂ ਮੁਸਲਮਾਨ ਬਾਂਗ ਦਿੰਦੇ ਤੇ ਅਸੀਂ ਮੁਸ਼ਕਲ ਦੇ ਵਿੱਚ ਪੈਨੇ ਕੁਝ ਹੱਲ ਕਰੋ ਇਹਦਾ ਹੁਣ ਤੇ ਰਾਹ ਹੀ ਆਪਣਾ ਮਹਾਰਾਜਾ ਸਾਹਿਬ ਕਹਿੰਦੇ ਪਰਸੋਂ ਆਜ ਅਗਲੇ ਦਿਨ ਉਹਨਾਂ ਨੇ ਮੁਸਲਮਾਨ ਸਾਦਲੇ ਵੀ ਤੁਸੀਂ ਟੜਕੇ-ਟੜਕੇ ਤੁਹਾਡੇ ਕਾਜੀ ਸਾਹਿਬ ਵਾਂਗ ਦਿੰਦੇ ਨੇ ਉਹ ਕਹਿਣ ਲੱਗੇ ਜੀ ਤਾਂ ਦਿੰਦੇ ਨੇ ਤਾਂ ਕਿ ਲੋਕਾਂ ਨੂੰ ਪਤਾ ਲੱਗ ਜੇ ਕਿ ਨਮਾਜ਼ ਸੁਬਾ ਸਵੇਰ ਦੀ ਨਵਾਜ਼ ਦਾ ਸਮਾਂ ਹੋ ਗਿਆ ਤੇ ਲੋਕ ਘਰਾਂ ਦੇ ਵਿੱਚ ਉੱਠ ਕੇ ਮਸਜਿਦ ਵਿੱਚ ਪਹੁੰਚ ਜਾ ਮਹਾਰਾਜਾ ਸਾਹਿਬ ਕਹਿੰਦੇ ਤੁਸੀਂ ਕੱਲ ਆ ਜਿਓ ਤੇ ਜਾ ਲੈਣ ਆ ਗਿਆ ਸਿੱਖ ਭਰਾ ਹਿੰਦੂ ਭਰਾ ਵੀ ਪਹੁੰਚ ਗਏ ਤੇ ਮੁਸਲਮਾਨ ਭਰਾ ਵੀ ਆ ਗਏ ਸ਼ੇਰ-ਏ-ਪੰਜਾਬ ਨੇ ਸਰਦਾਰਾਂ ਨੂੰ ਕਿਹਾ ਕਿ ਸਰਦਾਰ ਜੀ ਕੱਲ ਤੋਂ کلے کلے مسلمان تے کرے جا کے تڑکے آواز دینی ہے کہ نماز کا وقت ہو گیا ہے کے مسیح تے پہنچ وہ کہنے لگے مہاراجا صاحب یہ نمی مصیبت کھڑی کر لگے کے میں اصے انہیں گھر کیوں جائیے مہاراجا صاحب کا نے نوچتے کا جی صاحب تھی وانگ کیوں دنے ہیں وہ کہنے لگے جی لوگ پتا لگ جائے ਕਿ ਨਮਾਜ਼ ਦਾ ਸਵੇਰ ਦੀ ਨਮਾਜ਼ ਦਾ ਨਮਾਜ਼ੇ ਸੁਬਾ ਦਾ ਸਮਾਂ ਹੋ ਗਿਆ। ਮਹਾਰਾਜਾ ਸਾਹਿਬ ਕਹਿੰਦੇ ਬਾਗ ਤਾਂ ਦਿੰਦੇ ਆ। ਭੀ ਲੋਕ ਆਪਣੇ ਧਰਮ ਦੇ ਮੁਤਾਬਕ ਆਣ ਕੇ ਆਪਣੇ ਅੱਲਾਹ ਤਾਲਾ ਨੂੰ ਯਾਦ ਕਰ ਲੈਣ। ਤੁਸੀਂ ਕਹਿੰਦੇ ਹੋ ਜਦੋਂ ਬਾਗ ਦਿੰਦੇ ਨੇ ਸਾਨੂੰ ਪਰੇਸ਼ਾਨੀ ਹੈ। ਹਾਲੇ ਹੀ ਆ। ਨਾ ਤੁਸੀਂ ਪਰੇਸ਼ਾਨ ਹੋ ਨਾ ਇਹਨਾਂ ਦੀ ਕੋਈ ਸਮੱਸਿਆ ਪੈਦਾ ਹੋਵੇ ਤੁਸੀਂ ਸੱਦਾ ਦੇ ਆਇਆ ਕਰੋ। ਉਹਨਾਂ ਸਰਦਾਰਾਂ ਨੇ ਸ਼ੇਰ-ਏ-ਪੰਜਾਬ ਤੋਂ ਮਾਫੀ ਮੰਗੀ ਦੀ ਗੱਲ ਸਮਝ ਤੋ ਕਹਿਣ ਤੋਂ ਭਾਵ ਜਦ ਧਰਮ ਹੈ ਧਰਮ ਦੇ ਰਾਜ ਦੇ ਵਿੱਚ ਦੂਜੇ ਧਰਮ ਦੇ ਨਾਲ ਤੱਕਾ ਨਹੀਂ ਹੈ ਜੇ ਧਰਮ ਮੀਰੀ ਤੇ ਪੀਰੀ ਦੇ ਮਾਲਕ ਦਾ ਹੈ ਸੱਚੇ ਪਾਤਸ਼ਾਹ ਗੁਰੂ ਹਰਗੋਬਿੰਦ ਪਾਤਸ਼ਾਹ ਦੇ ਮੁਤਾਬਕ ਜੇ ਰਾਜ ਕੀਤਾ ਜਾ ਰਿਹਾ ਉਸ ਰਾਜ ਦੇ ਵਿੱਚ ਕਿਸੇ ਦੂਜੇ ਧਰਮ ਵਾਲੇ ਦੇ ਨਾਲ ਤੱਕਾ ਨਹੀਂ ਹੈ ਉਹ ਨੂੰ ਉਹਦੇ ਧਾਰਮਿਕ ਹਰ ਜਿੰਨ ਬਹਾਉਂਦੀ ਖੋਲ ਹੈ ਵੇਖੋ ਸਾਡੇ ਤੇ ਬੜੇ ਜ਼ੁਲਮ ਕੀਤੇ ਮੁਗਲਾਂ ਨੇ ਗੁਰੂ ਕਾਲ ਵਿੜੇ ਵੀ ਬਾਅਦ ਵਿੱਚ ਵੀ ਸਾਡੇ ਤੇ ਸਿਰਾਂ ਦੇ ਮੁੱਲ ਬੈਠੇ ਪਰ ਜਦੋਂ ਸਾਡਾ ਰਾਜ ਆਇਆ ਜਿਨ੍ਹਾਂ ਘਰਾਣਿਆਂ ਨੇ ਜ਼ੁਲਮ ਕੀਤੇ ਸੀ ਜਿਨ੍ਹਾਂ ਜਿਨ੍ਹਾਂ ਨੇ ਜ਼ੁਲਮ ਕੀਤੇ ਉਹਨਾਂ ਨੂੰ ਤੇ ਸਮੇਂ-ਸਮੇਂ ਸਜ਼ਾ ਦੇ ਦਿੱਤੀ ਪਰ ਕਦੀ ਸਮੂਹਕ ਤੌਰ ਤੇ ਉਹਨਾਂ ਨੂੰ ਨਿਸ਼ਾਨਾ ਬਣਾਇਆ ਗਿਆ ਵੀ ਹੁਣ ਸਾਡਾ ਰਾਜ ਆ ਗਿਆ ਹੈ ਇਹ ਅਸੀਂ ਤੁਹਾਨੂੰ ਸਭ ਕੁਝ ਸਿਖਾਵਾਂਗੇ ਨਹੀਂ ਕਿਉਂਕਿ ਸਾਨੂੰ ਗੁਰੂ ਨੇ ਗੱਲ ਸਿਖਾਈ ਨਹੀਂ ਸਾਨੂੰ ਸਾਡੇ ਗੁਰੂ ਨੇ ਸਿਖਾਇਆ ਸਭ ਕੋ ਮੀਤ ਹਮ ਆਪਨ ਕੀਨਾ ਹਮ ਸਭ ਨਾ ਕੇ ਸਾਧਕ ਇਹ ਧਰਮ ਦਾ ਹੀ ਰਾਜ ਸੀ ਸ਼ੇਰੇ ਪੰਜਾਬ ਦੇ ਰਾਜ ਦੇ ਵਿੱਚ ਕਦੀ ਕਿਸੇ ਨੂੰ ਫਾਲਸੀ ਨਹੀਂ ਲੱਗੀ ਕੁੱਤੇ ਦੇ ਗਲ ਦੇ ਵਿੱਚ ਵੀ ਕੈਂਠਾ ਪਾਤਾ ਸੀ ਸੋਨੇ ਦਾ ساری رات کو لیا سی کسی نے لایا نہیں سی لوگ رجے ہوئے سا لوگ کہتے سی کہ مہاراجا نہیں پارسا تے لوہا بھی سونے دا بن جاندہ اے ہے میری پیری دا کا جے میری پیری دے کے سدھانت سمجھ لیا جاوے تے پیری دے مطابق میری چلے دھرم دے مطابق راج چلے ਉਸ ਰਾਜ ਦੇ ਵਿੱਚ ਨਿਆਂ ਹੈ ਇਨਸਾਫ ਹੈ ਸਭ ਦੇ ਹੱਕ ਹਕੂਕ ਬਰਾਬਰ ਨੇ ਤੇ ਸਾਰਿਆਂ ਨੂੰ ਧਾਰਮਿਕ ਆਜ਼ਾਦੀ ਹੈ। ਉਹ ਸਾਨੂੰ ਮਾਣ ਹੋਣਾ ਚਾਹੀਦਾ ਫਕਰ ਹੋਣਾ ਚਾਹੀਦਾ। ਕਿ ਛੇਵੇਂ ਬਾਦਸ਼ਾਹ ਜੀ ਨੇ ਬਾ ਕਮਾਲ ਦਾ ਸਿਧਾਂਤ ਮੇਰੀ ਅਤੇ ਪੀਰੀ ਦਾ ਦਿੱਤਾ। ਜਿਵੇਂ ਅੱਜ ਆਪਾਂ ਸੋਚਦੇ ਆਂ ਜੇ ਮੈਂ ਖੁੱਲ ਕੇ ਗੱਲ ਕਰਾਂ ਕਿ ਧਰਮੀ ਬੰਦਾ ਰਾਜਨੀਤੀ ਨਹੀਂ ਕਰ ਸਕਦਾ ਤੇ ਕੀ ਰਾਜਨੀਤੀ ਫਿਰ ਗੈਰ ਧਰਮੀ ਕਰ ਲਗੀ ਧਰਮੀ ਕਰਨਗੇ ਤੇ ਭਲਾ ਹੋਵੇਗਾ ਇਹਦੇ ਲਈ ਗੁਰੂ ਨੇ ਮੇਰੀ ਤੇ ਪੀਰੀ ਦਾ ਸਿਧਾਂਤ ਸਪਸ਼ਟ ਦੱਸਿਆ ਇੱਥੇ ਤੇਗ ਵੀ ਆ ਇੱਥੇ ਤੇਗ ਵੀ ਆ ਇੱਥੇ ਭਲੀ ਸੁਹਾਵੀ ਛਾਪਰੀ ਵੀ ਆ ਤੇ ਇੱਥੇ ਨਿਹੰਗ ਫੌਜਾਂ ਦੀਆਂ ਸ਼ਾਉਣੀਆਂ ਵੀ ਆ ਇੱਥੇ ਗੁਰੂ ਨਾਨਕ ਦੇ ਘਰ ਦੇ ਅੰਦਰ ਇੱਕ ਮੀਰੀ ਦਾ ਨਿਸ਼ਾਨ ਸਾਹਿਬ ਆ ਤੇ ਇੱਕ ਪੀਰੀ ਦਾ ਨਿਸ਼ਾਨ ਸਾਹਿਬ ਆ ਇੱਥੇ ਦਰਬਾਰ ਸਾਹਿਬ ਵੀ ਆ ਤੇ ਸਾਹਮਣੇ ਸ੍ਰੀ ਅਕਾਲ ਤਖਤ ਸਾਹਿਬ ਵੀ ਆ ਇਸ ਇੱਕ ਧਰਮ ਦੇ ਵਿੱਚ ਮੀਰੀ ਤੇ ਪੀਰੀ ਤਾਂ ਆਪਾਂ ਗੁਰੂ ਹਰਗੋਬਿੰਦ ਪਾਤਸ਼ਾਹ ਦੇ ਇਸ ਸਿਧਾਂਤ ਨੂੰ ਸਮਝਣਾ ਹੈ ਸਮਝ ਕੇ ਜ਼ਿੰਦਗੀ ਨੂੰ ਜਿਉਣਾ ਹੈ ਤੇ ਜੇ ਅਸੀਂ ਗੁਰੂ ਦੇ ਸਿਧਾਂਤ ਨੂੰ ਸਮਝ ਗਏ ਨਾ ਤੇ ਸਾਡਾ ਜੀਵਨ ਜਿਹੜਾ ਸੋਹਣਾ ਬਣ ਜਾਵੇਗਾ ਸਚਿਆਰ ਬਣ ਜਾਵੇਗਾ ਅੱਜ ਆਪਾਂ ਜਦੋਂ ਪਾਤਸ਼ਾਹ ਦਾ ਇਸ ਧਰਤੀ ਤੇ ਆਗਮਨ ਜਦੋਂ ਹੋਇਆ ਇੱਥੇ ਜਦੋਂ ਆਏ ਉਹ ਦਿਨ ਮਨਾ ਰਹੇ ਹਾਂ ਮੈਂ ਸੰਗਤਾਂ ਨੂੰ ਬੇਨਤੀ ਕਰਦਾ ਕਿ ਆਪਾਂ ਸਾਰਿਆਂ ਨੇ ਇਲਾਕੇ ਦੀ ਸੰਗਤ ਇਹਨਾਂ ਮੁਬਾਰਕ ਅਸਥਾਨਾਂ ਦੇ ਨਾਲ ਜੁੜੇ ਰਹਿਣਾ ਇਹ ਸਾਡੇ ਇਤਿਹਾਸਿਕ ਸਥਾਨ ਗੁਰੂ ਦੇ ਮੁਬਾਰਕ ਅਸਥਾਨ ਆਰ ਹਮੇਸ਼ਾ ਹੀ ਗੁਰੂ ਦੀ ਬਾਣੀ ਦੇ ਨਾਲ ਜੁੜ ਕੇ ਬਾਣੀ ਦੇ ਧਾਰਨੀ ਹੋ ਕੇ ਆਪਣਾ ਜੀਵਨ ਬਤੀਤ ਕਰਨਾ ਆਓ ਸੰਗਤੀ ਰੂਪ ਦੇ ਵਿੱਚ ਆਪਾਂ ਸੱਚੇ ਪਾਤਸ਼ਾਹ ਜੀ ਦੀ ਅਮਰਤਮਈ ਬਾਣੀ ਹਰ ਸਿੱਖ ਨੂੰ ਪਤਾ ਹੋਣਾ ਚਾਹੀਦਾ ਹੈ ਬੱਚੇ ਬੱਚੇ ਨੂੰ ਤਾਂ ਕਿ ਸਾਨੂੰ ਕੋਈ ਭਲੇਖੇ ਜਨਾਂ ਪਾ ਸਕੇ ਸਾਡਾ ਗੁਰੂ ਦਸ ਪਾਤਸ਼ਾਹੀਆਂ ਦੀ ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਸ ਗੁਰੂ ਸਹਿਬਾ ਦੀ ਬਾਣੀ ਗੁਰੂ ਹੈ ਤੇ ਜੇ ਬਾਣੀ ਗੁਰੂ ਦੀ ਗੱਲ ਸਮਝ ਪੈ ਗਈ ਸਾਨੂੰ ਕੋਈ ਭਲੇਖਿਆਂ ਦੇ ਵਿੱਚ ਨਹੀਂ ਪਾ ਸਕਦਾ ਹੈ ਬਾਣੀ ਗੁਰੂ ਗੁਰੂ ਹੈ ਬਾਣੀ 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 ਵਿੱਚ ਬਾਣੀ ਅੰਮ੍ਰਿਤ ਸਾਰੀ ਵਿੱਚ ਬਾਣੀ ਅੰਮ੍ਰਿਤ ਸਾਰੀ ਬਾਣੀ ਕਹੈ ਸਿਵਕ ਜਨ ਮਾਨੈ ਗੁਰ ਬਾਣੀ ਕਹੈ ਸਿਵਕ ਜਨ ਮਾਨੈ ਪਰ ਤਖ ਗੁਰੂ ਨਿਸਤਾਰੇ ਪਰ

ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ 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 ਗੁਰੂ ਗ੍ਰੰਥ ਗੁਰੂ ਪੰਥ ਇਹ ਸਿਧਾਂਤ ਸੱਚੇ ਪਾਤਸ਼ਾਹ ਜੀ ਨੇ ਦਿੱਤੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਤਾਪਿਆ داری ਅਸੀਂ ਅੰਮ੍ਰਿਤ ਸ਼ਕ ਦੇ ਗੁਰੂ ਪੰਥ ਦਾ ਹਿੱਸਾ ਬਣਨਾ ਹੈ ਸੰਗਤ ਦੇ ਵਿੱਚ ਬੜੇ ਹੀ ਸਤਿਕਾਰਯੋਗ ਸ਼ਰੂਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਉਹ ਵੀ ਸੰਗਤਾਂ ਦੇ ਦਰਸ਼ਨ ਕਰਨ ਪਹੁੰਚੇ ਸ਼ਤਾਬਦੀ ਦੇ ਸਮਾਗਮ ਚੱਲ ਰਹੇ ਆ 350 ਸਾਲਾ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਸ਼ੀਰਤੀ ਸ਼ਤਾਬਦੀ ਸੰਗਤਾਂ ਨੇ ਜੋ ਵੀ ਸਿੱਖਾਂ ਦੀ ਨੁਮੈਂਦਾ ਜਮਾਤ ਵੱਲੋਂ ਪ੍ਰੋਗਰਾਮ ਉlijke ਜਾ ਰਹੇ ਨੇ ਉਹਦੇ ਵਿੱਚ ਵੱਧ ਚੜ ਕੇ ਇਸ ਹਾਲਣਾਵਾ ਬੱਚਿਆਂ ਨੂੰ ਇਤਿਹਾਸ ਦੇ ਨਾਲ ਜੋੜਨਾ ਇਸ ਗੁਰਦੁਆਰਾ ਸਾਹਿਬ ਵਿਖੇ ਅੱਜ ਮੈਨੇਜਰ ਭਾਈ ਨਰਿੰਦਰ ਸਿੰਘ ਜੀ ਸਟਾਰਟ ਪ੍ਰਾਨੀ ਇਹਨਾਂ ਦੇ ਮੈਂ ਇਸ ਉਪਰਾਲੇ ਦੀ ਐ ਜੀ ਪੀ ਸੀ ਦੇ ਉਪਰਾਲੇ ਦੀ ਸ਼ਲਾਘਾ ਕਰਦਾ ਮੈਂਬਰ ਸਰਦਾਰ ਜਰਨੈਲ ਸਿੰਘ ਜੀ ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਹ ਵੀ ਹਾਜ਼ਰ ਨੇ ਗੁਰੂ ਕੀ ਸੰਗਤ ਦਾ ਕੋਟਾ ਕੋਟ ਧੰਨਵਾਦ ਅਤੇ ਕੋਟਾ ਕੋਟ ਧੰਨਵਾਦ ਸੱਚੇ ਪਾਤਸ਼ਾਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਆਪਾਂ ਇਸੇ ਤਰ੍ਹਾਂ ਗੁਰੂ ਦੀ ਸੰਗਤ ਦੇ ਵਿੱਚ ਬੈਠੇ ਰਹਿਣਾ ਹੈ ਅਤੇ ਆਪਣੀ ਸੁਰਤ ਨੂੰ ਗੁਰੂ ਚਰਨਾਂ ਦੇ ਨਾਲ ਜੋੜ ਕੇ ਰੱਖਣਾ ਹੈ ਕੁਲ